ਅਸੀਂ ਲਾਹੌਰ ਦੇ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਏ ਤਾਂ ਸਾਨੂੰ ਇੱਕ ਮੁਸਲਮਾਨ ਨੌਜਵਾਨ ਕੁੜੀ ਨੇ ਰਿਸੀਵ ਕੀਤਾ ਕੁਝ ਵੀਡੀਓ ਪਹਿਲਾਂ ਵੀ ਦੇਖਿਆ ਤੁਸੀਂ ਪਰ ਉਸ ਕੁੜੀ ਨੇ ਸਿੱਖ ਇਤਿਹਾਸ ਦੀ ਜਾਣਕਾਰੀ ਜਿਸ ਤਰੀਕੇ ਨਾਲ ਦਿੱਤੀ ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇੱਕ ਮੁਸਲਮਾਨ ਧਰਮ ਦੇ ਵਿੱਚ ਪਲੀ ਜਵਾਨ ਹੋਈ ਨੌਜਵਾਨ ਲੜਕੀ ਕਿਵੇਂ ਸਿੱਖ ਧਰਮ ਨੂੰ ਪਿਆਰ ਕਰਦੀ ਹੈ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾ ਇਹ ਸਮੇਂ ਜਿੱਤੇ ਖਲੋਤੇ ਹੋਇਆ ਇਹ ਸ਼ਹੀਦੀ ਸਥਾਨਾ ਸਾਡੇ 59 ਪਾਸ਼ਾ ਆਪਣੇ ਗੁਰੂ ਗੁਰੂ ਅਰਜਨ ਦੇਵ ਜੀ ਦਾ 1606 ਜਿੱਦੂ ਜੰਗੀ ਤੋਂ ਚੱਲ ਰਿਹਾ ਸੀ ਉਸ ਸਮੇਂ ਦੀ ਗੱਲ ਆ ਗੁਰੂ ਅਰਜਨ ਦੇਵ ਜੀ ਦਾ ਪੁੱਤਰ ਦਾ ਰਿਸ਼ਤਾ ਚੰਦੂਮਲ ਦੀ ਤੀ ਨਾਲ ਟੈਕ ਹੋਇਆ ਚੰਦੂਮਲ ਕ੍ਰੋਧੀ ਸੀ ਪਾਪੀ ਸੀ ਹੰਕਾਰਿਆ ਹੋਇਆ ਸੀ ਆਪਣੇ ਆਪ ਨੂੰ ਉੱਚਾ ਗੁਰੂ ਕਰਨ ਨੂੰ ਈਮਾ ਜਾਂਦਾ ਸੀ ਜਦੋਂ ਸੰਤਾ ਨੇ ਗੱਲਾਂ ਸੁਨੀਆਂ ਉਹਨਾਂ ਨੂੰ ਬਹੁਤ ਮਾੜੀਆਂ ਲੱਗੀਆਂ ਜਦੋਂ ਰਿਸ਼ਤਾ ਤਾਂ ਹੋਇਆ ਚੰਦੂਮਨ ਨੇ ਆਪਣੀ ਰਾয়া ਆਪਣੇ ਲੋਕਾਂ ਨੂੰ ਏਡੇ ਮਾੜੇ ਸ਼ਬਦਾਂ ਖੇ ਕਿ ਮੱਚ ਬਾਰੇ ਦੀ ਇੱਟ ਨੂੰੜੇ ਲਾ ਦਿੱਤੀ ਮੇਰੀ ਧੀ ਜਿਹੜੀ ਆ ਉਹ ਪ੍ਰਿੰਕੈਸ ਆ ਸ਼ਹਿਜ਼ਾਦੀ ਆ ਮੈਂ ਮਾੜੇ ਜੀ ਗਰੀਬ ਨਾਲ ਉਹਦਾ ਰਿਸ਼ਤਾ ਤਾਂ ਹੈ ਕਰਤਾਂ ਸੰਤਾਨ ਨੂੰ ਇਹ ਸ਼ੋਟ ਬੋਟ ਮਾੜ ਰਗੇ ਸੰਦਾ ਕਠੀਆਂ ਹੋਈਆਂ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ ਗਲ-ਗਲ ਤੇ ਸਾਡੇ ਬਾਝੀ ਦੀ ਬੇਇੱਜ਼ਤੀ ਕਰ ਰਹੇ ਹਨ ਗੁਰੂ ਕਰਨ ਨੀਵਾ ਆਪਣੇ ਆਪ ਨੂੰ ਉੱਚਾ ਜਾਣ ਰਿਹਾ ਤੇ ਤੁਸੀਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿਓ ਚੰਦੂਮਲ ਕਰੋਦੀ ਹੈ ਪਾਪੀ ਹੰਕਾਰਿਆ ਹੋਇਆ ਰਹਿੰਦੀ ਦੁਨੀਆ ਤੱਕ ਸਾਨੂੰ ਇਸ ਗੱਲ ਤੇ ਤਾਣੀ ਇਸ ਗੱਲ ਤੇ ਤੰਜ਼ ਲਾਉਂਦੇ ਰਹਿਣਗੇ ਜਦੋਂ ਗੁਰੂ ਜੀ ਨੇ ਅਸੰਤਾਨ ਦੀਆਂ ਬੇਨਤੀਆਂ ਪ੍ਰਵਾਨ ਛੜਾਉਂਦਿਆਂ ਹੋਇਆਂ ਇਸ ਰਿਸ਼ਤੇ ਤੋਂ ਇਨਕਾਰ ਕੀਤਾ ਚੰਦੂ ਮਲ ਦੀ ਪਾਵਰ ਤੇ ਡਾਇਰੈਕਟ ਹਿੱਟ ਹੋਇਆ ਸਮੇਂ ਦਾ ਬਾਸ਼ਾ ਜਿਹੜਾ ਸੀ ਜਹਾਂਗੀਰ ਚੰਦੂ ਮਲ ਕੋਲ ਦਾ ਪੈਰੋਕਾਰ ਸੀ ਉਹ ਦਾ ਮਨਿਸਟਰ ਸੀ ਜਦੋਂ ਇਨਕਾਰ ਕੀਤਾ ਉਹਨੇ ਕੋਸ਼ਿਸ਼ ਕੀਤੀ 6.5ਵੇਂ ਪਾਸ਼ਾ 6ਵੇਂ ਗੁਰੂ ਜਰੇ ਕੋ ਸਮੇਂ ਦਿੱਲੀ ਦੇ ਵਿੱਚ ਸਰ ਗੁਰੂ ਹਰਗੋਬਿੰਦ ਜੀ ਨਾਲ ਇਸ ਰਿਸ਼ਤੇ ਤੋਂ ਦੂਰੋਂ ਨੇ ਉਹਨੇ ਕਿਹਾ ਜੇ ਤੇ ਮੇਰੇ ਪਿਤਾ ਨੇ ਹਾਮੀ ਨਹੀਂ ਭਰੀ ਮੈਂ ਕੋਣ ਹੁਨਾਵਾ ਹਾਂ ਕਰਨ ਵਾਲਾ ਉਹਨਾਂ ਦੇ ਇਨਕਾਰ ਤੋਂ ਬਾਅਦ ਚੰਦੂ ਮੱਲ ਨੇ ਗੁਰੂ ਜੀ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਨੇ ਇਧਰ ਹਵੇਲੀ ਮੋਚੀ ਗੇਟ ਵੇਅਰ ਹੀ 스타ਟਿਡ ਫਿਜ਼ਿਕਲੀ ਟੌਰਚਰਡ ਬਾਏ ਥਰੋਇੰਗ ਹੌਟ ਸੈਂਡ ਔਨ ਹਿਸ ਹੈਡ ਐਂਡ ਬੋਡੀ ਇਥੇ ਖਵੇਲੀ ਆ ਮੋਚੀ ਗੇਟ ਜਿੱਥੇ ਉਹਨੇ ਗੁਰੂ ਜੀ ਤੋਂਤੇ ਤਤੀ ਤਪਦੀ ਹੋਈ ਜਿੱ ਰੇਤ ਆ ਪਹਿਲਾ ਗੁਰੂ ਜੀ ਦੇ ਸਿਰ ਤੇ ਸੁੱਟੀ ਫਿਰ ਉਹਨਾਂ ਦੇ ਜਿਸਮ ਤੇ ਸੋਟੀ 72 ਘੰਟੇ ਅਸਾ ਗੁਰੂ ਜੀ ਨੂੰ ਤਿਤ ਤਪਦੀ ਹੋਈ ਤਬੀ ਦੇ ਤੇ ਬਿਠਾਈ ਰੱਖਿਆ ਉਹਦਾ ਕਰੋ ਉਹਦਾ ਹੰਕਾਰ ਇੱਥੇ ਖਤਮ ਨਹੀਂ ਹੋਇਆ ਤੇ ਗੁਰੂ ਜੀ ਨੂੰ ਉਪਲੀਆਂ ਹੋਈਆਂ ਦੀਗਾਂ ਦੇ ਵਿੱਚ ਪਾਇਆ ਜਿਦੋਂ ਉਪਲੀਆਂ ਹੋਈਆਂ ਦੀਗਾਂ ਦੇ ਵਿੱਚ ਪਾਇਆ ਗੁਰੂ ਜੀ ਦਾ ਪੂਰਾ ਜਿਸਮ ਜਿਹੜਾ ਸੀ ਉਹ ਛੰਨੀ ਛੰਨੀ ਹੋ ਗਿਆ ਸੀ ਉਸ ਸਮੇਂ ਪੂਰੇ ਜਿਸਮ ਦਰਸ਼ਾਲੇ ਨਿਕਲ ਆਏ ਸਨ ਉਸ ਸਮੇਂ Hazrat मियां मीर ਉਹਨਾਂ ਨੇ ਉੱਚੀ ਬਾਜ਼ ਲਾ ਕੇ ਕਿਹਾ ਗੁਰੂ ਜੀ ਮੈਨੂੰ ਇੱਕ ਹੁਕਮ ਦਿਓ ਮੈਨੂੰ ਇਜਾਜ਼ਤ ਦਿਓ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ ਗੁਰੂ ਜੀ ਸੈਦ ਤੇਰਾ ਕੀ ਆ ਮਿੱਠਾ ਲਾਗੇ ਹਰ ਨਾਮ ਪਧਾਰਨ ਨਾਨਕ ਮੰਗੇ ਮੈਂ ਰੱਬ ਦੀ ਰਜ਼ਾ ਚ ਰਾਜ਼ੀ ਆ ਮੈਂ ਇਥੇ ਕੋਈ ਕਰਾਮਾਤ ਕੋਈ ਕਰਸ਼ਮਾਰਤ ਨਹੀਂ ਵਰਤਣ ਕਰ ਸਕਦਾ ਗੁਰੂ ਜੀ ਨੇ ਹਜ਼ਰਤ ਮੀਆਂ ਮੀਰ ਕੋ ਪੁੱਛਿਆ ਕਿ ਐ ਮੀਆਂ ਗੇ ਤੁਹਾਡੇ ਕੋਲ ਇੰਨੀਆਂ ਸ਼ਕਤੀਆਂ ਕਿਥੋਂ ਆਈਆਂ ਨੇ ਹਜ਼ਰਤ ਮੀਆਂ ਮੀਰ ਨੇ ਆਖਿਆ ਗੁਰੂ ਜੀ ਇਹ ਤੁਹਾਡੀਆਂ ਹੀ ਦਿੱਤੀਆਂ ਹੋਈਆਂ ਸ਼ਕਤੀਆਂ ਨੇ ਇਹ ਸਾਡੇ ਪਹਿਲੇ ਗੁਰੂਆ ਜਿਲੰਦ ਦੀ ਸ਼ਹੀਦੀ ਹੋਈ ਸੀ ਉਹ ਵੀ ਇਦਨੀ ਬਹੁਤ ਜਲ ਜਲਮਾਨਾ ਤਰੀਕੇ ਨਾਲ ਮੰਗਦੇ ਸ਼ਹੀਦੀ ਕੀਤੇ ਗਏ ਸੀ ਉਸ ਤੋਂ ਬਾਅਦ ਗੁਰੂ ਜੀ ਕੋਲ ਗੁਰੂ ਜੀ ਨੂੰ ਪੇਸ਼ ਕਰ ਦਿੱਤੀ ਗਈ ਤੁਹਾਨੂੰ ਇਹ ਤਾਂ ਗਾਇ ਦੇ ਖਾਲ ਇੱਕ ਗਾਇ ਦੀ ਚਮੜੀ ਜਿਹੜੀ ਆ ਤੁਹਾਡੇ ਜਿਸਮ ਦੇ ਦੁਆਲੇ ਸੀ ਦਿਆਂਗੇ ਜਿੱਤੇ ਕਰਕੇ ਤੁਹਾਡੇ ਜਿਸਮ ਦੇ ਜਿਹਨੇ ਛਾਲੇ ਆ ਉਹ ਹੀਲ ਹੋ ਜਾਣਗੇ ਪਰ ਗੁਰੂ ਜੀ ਨੇ ਇਨਕਾਰ ਕਰ ਦਿੱਤਾ ਉਹਨਾਂ ਨੇ ਕਿਹਾ ਮੈਂ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਵੀ ਜਾਨਵਰ ਦੀ ਜਾਨ ਨਹੀਂ ਲੈਣਾ ਚਾਹੁੰਦਾ ਇਹ ਬਹੁਤ ਵੱਡਾ ਪਾਪ ਆ ਔਰ ਉਸ ਤੋਂ ਬਾਅਦ ਗੁਰੂ ਜੀ ਕੋਲ ਆਖਰੀ ਇੱਛਾ ਪੁੱਛੀ ਗਈ ਗੁਰੂ ਜੀ ਨੇ ਕਿਹਾ ਮੈਂ ਅਬ ਅਵੇਸ਼ স্নਾਨ ਕਰਨਾ ਚਾਹੁੰਦਾ ਹਾਂ ਇਥੇ ਨਾਲ ਵੀ ਪਹਿਲਾਂ ਇਥੋਂ ਹੀ ਬੰਦਦਾ ਸੀ ਹੁਣ ਇਹ 20 ਕਿਲੋਮੀਟਰ ਦੂਰ ਚਲਾ ਗਿਆ ਹੋਇਆ ਸਮੇ ਅਨੁਸਾਰ ਜਿਹੜਾ ਸਮੁੰਦਰ ਹੁੰਦਾ ਦਰਿਆ ਹੁੰਦਾ ਆਪਣੀ ਡਾਇਰੈਕਸ਼ਨ ਚੇਂਜ ਕਰ ਲੈਂਦਾ ਹੈ ਜਿੱਥੇ ਗੁਰੂ ਜੀ ਨੇ ਇਥੇ ਪਹਿਲਾ ਟੋਬਾ ਲਾਇਆ ਦੂਜਾ ਟੋਬਾ ਇਥੇ ਨਾਂ ਵੀ ਤੱਕ ਖੰਡਾ ਸੀ ਜਿੱਥੇ ਗੁਰੂ ਜੀ ਅਲੋਪ ਹੋਏ ਸਨ ਜਿੱਦ ਗੁਰੂ ਜੀ ਇਥੇ ਅਲੋਪ ਹੋਏ 1619 ਦੇ ਵਿੱਚ ਸਾਡੇ 6ਵੇਂ ਪਾਸ਼ਾ 6ਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਇਥੇ ਆਏ ਉਹਨਾਂ ਨੇ ਕਚਾ ਖੜਾ ਬਣਾਇਆ ਕਚਾ ਖੜਾ ਬਣਾ ਲਿਆ ਹੋਇਆ ਉਹਨਾਂ ਨੇ ਸ਼ਬਦ ਅਖੇ ਜਿਹੜਾ ਇਥੇ ਆਏਗਾ ਸੱਚੇ ਮਨ ਨਾਲ 5ਵੇਂ ਪਾਸ਼ਾ 5ਵੇਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਪਾਵੇਗਾ ਗੁਰਦੁਆਰੇ ਨੂੰ ਨਾ ਦਿੱਤਾ ਗੁਟਵਾਰਾ ਡੇਰਾ ਸਾਹਿਬ ਗੁਟਵਾਰਾ ਡੇਰਾ ਸਾhta ਮਤਲਬ ਆ ਗੁਰੂ ਦਾ ਕੈਂਪ ਆ ਉਸ ਤੋਂ ਬਾਅਦ 1829 ਤੋਂ ਲੈ ਕੇ 1834 ਤੱਕ ਮਹਾਰਾਜਾ ਰਣਜੀਤ ਸਿੰਘ ਜੜੇ ਨੇ ਉਹਨਾਂ ਨੇ ਇਸ ਗੁਰਦੁਆਰੇ ਉਤੇ ਕੰਮ ਕੀਤਾ ਇਹ ਜਿਨ੍ਹਾਂ ਤੋਂ ਸਿਮਰਨ ਵਰ ਦੇਖ ਰਹੇ ਹੋ ਇਹ ਉਸ ਸਮੇਂ ਦਾ ਹੋਇਆ ਪਿਆ ਤੁਸੀਂ ਦੇਖੋ ਕਿ ਕੰਧਾਂ ਦੇ ਥਾਂ ਥਾਂ ਸੇਵਾ ਕਰਦਾ ਨਾਂ ਲਿਖੇ ਹੋਇਆ ਉਸ ਸਮੇਂ ਦਾ ਰਿਵਾਜ ਸੀ ਉਸ ਸਮੇਂ ਦਾ ਟ੍ਰੈਂਡ ਸੀ ਜਿਹੜੇ ਇੱਥੇ ਸੇਵਾ ਕਰਦਾ ਸੀ ਜਿਹੜਾ ਇੱਥੇ ਸੇਵਾ ਕਰੋਂਦਾ ਸੀ ਉਹ ਆਪਣਾ ਨਾਂ ਨਾਲ ਮੈਂਸ਼ਨ ਕਰ ਦਿੰਦਾ ਹੋਇਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹੈ ਮੁੱਖ ਗੁਰਦੁਆਰਾ ਸਾਹਿਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੈ ਇੱਥੇ ਤਿਆਰੀਆਂ ਚੱਲ ਰਹੀਆਂ ਨੇ ਤੁਸੀਂ ਦੇਖ ਹੀ ਸਕਦੇ ਹੋ ਛੱਤ ਦੇ ਉੱਤੇ ਕਿੰਨੀ ਮੀਨਾਕਾਰੀ ਕੀਤੀ ਜਾ ਰਹੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ ਜਿਹੜੀ ਕਿ ਸਾਡੇ ਚੜ੍ਹਦੇ ਪੰਜਾਬ ਦੇ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਚੱਲ ਰਹੀ ਹੈ ਸੋ ਇਸ ਕਰਕੇ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੀ ਸਮਾਦ ਦੇ ਜਗ੍ਹਾ ਦੇ ਉੱਪਰ ਰੱਖਿਆ ਹੋਇਆ ਸੋ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਉੱਪਰ ਕਿਹੜੀਆਂ-ਕਿਹੜੀਆਂ ਸਮਾਧਾਂ ਨੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚੋਂ ਹੀ ਜਦੋਂ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਜਾਂਦੇ ਆ ਤਾਂ ਇਹ ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਦ ਅਤੇ ਉਹਦੇ ਨਾਲ ਹੀ ਉਹਨਾਂ ਦੇ ਪੁੱਤਰ ਖੜਕ ਸਿੰਘ ਅਤੇ ਉਹਨਾਂ ਦੇ ਪੋਤਰੇ ਕਨਵਰ ਨੌਂ ਨਿਹਾਲ ਸਿੰਘ ਜੀ ਦੀ ਸਮਾਦ ਵੀ ਇੱਥੇ ਹੀ ਹੈ। ਲਾਹੌਰ ਦੇ ਵਿੱਚ ਇਸ ਜਗ੍ਹਾ ਤੇ ਨਾਲ ਹੀ ਬਿਲਕੁਲ ਜਿਹੜੇ ਸਾਹਮਣੇ ਤੁਸੀਂ ਦੇਖੋਗੇ ਸ਼ਾਹੀ ਮਸਜਿਦ ਦਾ ਬਹੁਤ ਹੀ ਵੱਡੀ ਜਿਹੜੀ ਬਿਲਡਿੰਗ ਸ਼ਾਹੀ ਮਸਜਿਦ ਦੀ ਹੈ ਸਾਹਮਣੇ ਕੰਧ ਜਿਹੜੀ ਸ਼ਾਹੀ ਮਸਜਿਦ ਦਾ ਉਹ ਦੀ ਤੁਸੀਂ ਦੇਖ ਰਹੇ ਹੋ ਤੇ ਇਹ ਨਾਲ ਆ ਗਈ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਦ ਇਹਦੇ ਪਰਲੇ ਪਾਸੇ ਜਿਹੜੀ ਆ ਉਹ ਕਮਰ ਨੌ ਨਿਹਾਲ ਅਤੇ ਮਹਾਰਾਜਾ ਖੜਕ ਸਿੰਘ ਦੀ ਜਿਹੜੀ ਉਸਵਾਦ ਚਲੋ ਚੱਲਦੇ ਆ ਅੱਗੇ ਜਾ ਕੇ ਵੀ ਦੇਖਦੇ ਆ ਪਹਿਲਾਂ ਇੱਥੇ ਗੁਰੂ ਸਾਹਿਬ ਨੂੰ ਨਮਸਕਾਰ ਕਰਾਂਗੇ ਤੇ ਉਸ ਦੇ ਨਾਲ-ਨਾਲ ਆਪਾਂ ਇਸ ਬੀਬੀ ਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਵੀ ਇਹਨਾਂ ਕੋਲੇ ਕਿਹੜੀ ਜਾਣਕਾਰੀ ਹੈ ਉਹ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ ਦੂਸਰੀਆਂ ਸਮਾਦਾਂ ਉਹ ਵੀ ਤੁਹਾਨੂੰ ਦਿਖਾਉਣੇ ਆ ਇਹ ਹੋਟਲ ਦੇ ਬਾਰਾਦਰੇ ਦੇ ਨਾਂ ਨਾਲ ਬਹੁਤ ਜ਼ਿਆਦਾ ਮਸ਼ਹੂਰ ਸੀ ਜਿੱਦਾਂ ਤੁਸੀਂ ਦੇਖ ਸਕਦੇ ਹੋ ਇਟ ਹੈਸ 12 도ਸ ਐਂਡ ਆਲਸੋ 12 ਵਿੰਡੋਸ ਇਹਦੇ ਬਾਰਾ ਦਰਵਾਜ਼ੇ ਆ 12 ਇਹਦੀਆਂ ਖਿੜਕੀਆਂ ਆ ਠੀਕ ਹੈ ਇੱਥੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ ਉਹਨਾਂ ਦਾ ਇਤਿਹਾਸ ਜਿੱਦਾਂ ਸਾਨੂੰ ਸਭ ਨੂੰ ਪਤਾ ਹੀ ਆ ਕਿ 40 ਸਾਲਾ ਇਤਿਹਾਸ ਠੀਕ ਹੈ ਤੇ ਜਦੋਂ ਉਹਨਾਂ ਨੇ ਲੋਰ ਫਤਹਾ ਕਢ ਲਿਆ ਸੀ ਤੇ ਇਹ ਉਹ ਜਗ੍ਹਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਸਨ ਆਪਣੇ ਤੁਮ ਤਾਰਿਕ ਫੈਸਲੇ ਕਰਦੇ ਸੀ ਜੀ ਇਹ ਤਾਂ ਤੁਸੀਂ ਸੁਣ ਹੀ ਲਿਆ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਆਪਣੇ ਤੁਰੰਤ ਪ੍ਰਭਾਵੀ ਫੈਸਲੇ ਜਿਹੜੇ ਆ ਉਹ ਕਰਿਆ ਕਰਦੇ ਸਨ ਇਹ ਆ ਮੁਲਤਾਨੀ ਸ਼ੀਸ਼ਾ ਇਸ ਜਗ੍ਹਾ ਤੇ ਕੋਈ ਦੀਵਾ ਜਾਂ ਕੋਈ ਵੀ ਲਾਲਟਨ ਰੱਖ ਦਿੰਦੇ ਸੀ ਤਾਂ ਇਸ ਸ਼ੀਸ਼ੇ ਦੇ ਵਿੱਚੋਂ ਰੋਸ਼ਨੀ ਜਿਹੜੀ ਉਹ ਕਈ ਗੁਣਾ ਹੋ ਕੇ ਇੱਥੇ ਜਿਹੜਾ ਪੂਰਾ ਚਾਨਣ ਹੋ ਜਾਂਦਾ ਸੀ ਇਹ 12 ਦਰੀ ਹੈ ਜਿੱਥੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਇਹ ਉਹੀ ਸੰਸਕਾਰ ਵਾਲੀ ਜਗ੍ਹਾ ਹੈ ਜਿੱਥੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਗੁਰਦਰਸ਼ਨ ਸਿੰਘ ਜੀ, ਜਸ ਸਿੰਘ ਜੀ, ਨਰਿੰਦਰ ਸਿੰਘ ਜੀ ਆਪਕੇ ਲਈ ਹਜ਼ੂਰ ਆਪਕੇ ਤੇ ਚਰਨਾ ਕਮਨਾ ਵਿੱਚ ਅਰਦਾਸਾਂ ਬੇਨਤੀਆਂ ਚੋਧਨੀਆਂ ਕਰ ਰਹੇ ਮੇਰੇ ਹਣ ਬਾਦਸ਼ਾਹ ਜੀ। ਮਾਫੀ ਚਾਹਾਂਗੇ ਕਿ ਕੋਈ ਤਕਨੀਕੀ ਖਰਾਬੀ ਦੇ ਕਾਰਨ ਸਾਡੇ ਮਾਈਕ ਦੀ ਆਵਾਜ਼ ਨਹੀਂ ਆਈ ਤੇ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਿਆਂ ਕਿ ਹੁਣ ਜਿਹੜੀ ਜਗ੍ਹਾ ਤੇ ਅਸੀਂ ਜਾ ਰਹੇ ਹਾਂ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਬੇਟੇ ਖੜਕ ਸਿੰਘ ਦੀ ਸਮਾਦ ਆ। ਸਿੱਖ ਧਰਮ ਦੇ ਵਿੱਚ ਸਮਾਧੀਆਂ ਨੂੰ ਮੰਨਿਆ ਨਹੀਂ ਜਾਂਦਾ ਪਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਜਿਹੜੀ ਸਮਾਦ ਬਣਾਈ ਹੋਈ ਹੈ ਜਿਵੇਂ ਸਾਨੂੰ ਇਸ ਬੀਬੀ ਨੇ ਦੱਸਿਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਖੜਕ ਸਿੰਘ ਨੇ ਖਾਲਸਾ ਰਾਜ ਦੀ ਕਮਾਨ ਸੰਭਾਲੀ ਪਰ ਕੁਝ ਵਿਰੋਧੀ ਤਾਕਤਾਂ ਖੜਕ ਸਿੰਘ ਦੇ ਇਸ ਸਰਦਾਰੀ ਨੂੰ ਬਰਦਾਸ਼ਤ ਨਹੀਂ ਕਰਦੀਆਂ ਸਨ ਜਿਨ੍ਹਾਂ ਵਿੱਚ ਡੋਗਰੇ ਖਾਸ ਸਨ ਉਹਨਾਂ ਨੇ ਸਾਜ਼ਿਸ਼ ਦੇ ਨਾਲ ਮਹਾਰਾਜਾ ਖੜਕ ਸਿੰਘ ਦੇ ਖਾਣੇ ਵਿੱਚ ਜ਼ਹਿਰ ਮਿਲਵਾ ਦਿੱਤਾ ਜਿਸ ਕਰਕੇ 5 ਨਵੰਬਰ 1840 ਨੂੰ ਮਹਾਰਾਜਾ ਖੜਕ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ ਡੋਗਰੇ ਤੇ ਹੋਰ ਵਿਰੋਧੀ ਤਾਕਤਾਂ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਹੋ ਜਾਂਦੇ ਨੇ ਮਹਾਰਾਜਾ ਖੜਕ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਕंवर ਨੌ ਨਿਹਾਲ ਸਿੰਘ ਨੂੰ ਮਿਲਦੀ ਹੈ ਖਾਲਸਾ ਰਾਜ ਦੀ ਗੱਦੀ ਛੋਟੀ ਉਮਰ ਵਿੱਚ ਸਨ ਤੇ ਅੱਗੇ ਸੁਣੋ ਕੀ ਹੋਇਆ ਮਹਾਰਾਜਾ ਕंवर ਨੌ ਨਿਹਾਲ ਸਿੰਘ ਜੀ ਦੇ ਨਾਲ ਉਹਨਾਂ ਦੀ ਜ਼ਿੰਦਗੀ ਤੇ ਝਾਤ ਪਾਉਣ ਤੋਂ ਪਹਿਲਾਂ ਮਹਾਰਾਜਾ ਖੜਕ ਸਿੰਘ ਜੀ ਦੀ ਸਮਾਦ ਦੇ ਉੱਪਰ ਬਣੀ ਇੱਕ ਕਲਾ ਜਿਹੜੀ ਕਿ 200 ਸਾਲ ਪੁਰਾਣੀ ਆ ਉਹਦੇ ਬਾਰੇ ਜ਼ਰੂਰ ਸੁਣੋ ਮਹਾਰਾਜਾ ਖੜਕ ਸਿੰਘ ਜੀ ਦੀ ਸਮਾਦ ਦੇ ਉੱਪਰ ਜਿਹੜੀ ਇਹ ਤਸਵੀਰ ਬਣੀ ਹੋਈ ਆ ਗੋਲ ਚੱਕਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਪਾਸੇ ਵੀ ਘੁੰਮੋ ਤਾਂ ਇਹ ਤਸਵੀਰ ਦਾ ਜਿਹੜਾ ਚਿਹਰਾ ਆ ਉਸੇ ਪਾਸੇ ਨੂੰ ਹੋ ਜਾਊਗਾ ਇੱਕ ਬੜੀ ਵਿਲੱਖਣ ਕਿਸਮ ਦੀ ਤਸਵੀਰ ਆ ਜਿਹੜੀ ਮਹਾਰਾਜਾ ਖੜਕ ਸਿੰਘ ਦੇ ਸਮਾਦ ਦੇ ਬਿਲਕੁਲ ਉੱਪਰ ਛੱਤ ਦੇ ਉੱਤੇ ਬਣੀ ਹੋਈ ਆ ਤੇ ਕਰੀਬ 200 ਸਾਲ ਪੁਰਾਣੀ ਏ ਤਸਵੀਰ ਜਿਹੜੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ ਜਿਸ ਪਾਸੇ ਵੀ ਕੈਮਰਾ ਘੁੰਮਦਾ ਇਹਦੀਆਂ ਅੱਖਾਂ ਜਿਹੜੀਆਂ ਉਸੇ ਪਾਸੇ ਹੋ ਜਾਂਦੀਆਂ ਨੇ ਆਪਾਂ ਪਹੁੰਚ ਗਏ ਹੁਣ ਮਹਾਰਾਜਾ ਕਮਰ ਨੌ ਨਿਹਾਲ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰੇ ਸਨ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸਨ ਇਹ ਉਹਨਾਂ ਦੀ ਸਮਾਦ ਆ ਮਹਾਰਾਜਾ ਕਮਰ ਨੌ ਨਿਹਾਲ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਵੀ ਉਹਨਾਂ ਡੋਗਰਿਆਂ ਤੇ ਸ਼ਰਾਰਤੀ ਅੰਸਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਸਨ ਜਦੋਂ ਮਹਾਰਾਜਾ ਕਮਰ ਨੌ ਨਿਹਾਲ ਸਿੰਘ ਆਪਣੇ ਪਿਤਾ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਸਨ ਤਾਂ ਰੋਸ਼ਨਾਈ ਗੇਟ ਵਾਲੇ ਪਾਸਿਓਂ ਜਦੋਂ ਅੰਦਰ ਲੰਘਣ ਲੱਗੇ ਤਾਂ ਸ਼ਰਾਰਤੀ ਅੰਸਰਾਂ ਨੇ ਉਸ ਰੋਸ਼ਨਾਈ ਗੇਟ ਦੇ ਉੱਪਰੋਂ ਇੱਕ ਛੱਜਾ ਜਿਹੜਾ ਥੱਲੇ ਸੁੱਟ ਦਿੱਤਾ ਉਸ ਮੌਕੇ ਕंवर ਨੌ ਨਿਹਾਲ ਸਿੰਘ ਦੇ ਨਾਲ ਡੋਗਰਿਆਂ ਦਾ ਮੁੰਡਾ ਵੀ ਮੌਜੂਦ ਸੀ। ਉਹ ਛੱਜਾ ਡਿੱਗਣ ਦੇ ਨਾਲ ਕंवर ਨੌ ਨਿਹਾਲ ਸਿੰਘ ਤਾਂ ਬਚ ਗਏ ਪਰ ਡੋਗਰਿਆਂ ਦਾ ਆਪਣਾ ਮੁੰਡਾ ਉਹ ਛੱਜੇ ਦੇ ਥੱਲੇ ਆ ਕੇ ਮਰ ਗਿਆ। ਪਰ ਇਸ ਤੋਂ ਬਾਅਦ ਕंवर ਨੌ ਨਿਹਾਲ ਸਿੰਘ ਨੂੰ ਚੁੱਕ ਕੇ ਕਿਲੇ ਦੇ ਅੰਦਰ ਲਿਜਾਇਆ ਜਾਂਦਾ ਹੈ, ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਆ ਤਾਂ ਇੱਟਾਂ ਮਾਰ-ਮਾਰ ਕੇ ਸਾਡੇ ਮਹਾਰਾਜੇ ਦੀ ਮੌਤ ਕਰ ਦਿੱਤੀ ਜਾਂਦੀ ਆ। ਦੂਜੇ ਪਾਸੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਮਹਾਰਾਜਾ ਕੰਵਰ 9 ਨਿਹਾਲ ਸਿੰਘ ਜੀ ਦੀ ਮੌਤ ਛੱਜਾ ਡਿੱਗਣ ਦੇ ਨਾਲ ਹੋਈ ਹੈ ਆਓ ਹੁਣ ਚਲਦੇ ਹਾਂ ਆਪਾਂ ਉਸ ਪਾਸੇ ਜਿੱਥੇ ਮਹਾਰਾਜਾ ਕੰਵਰ 9 ਨਿਹਾਲ ਸਿੰਘ ਦੇ ਉੱਪਰ ਛੱਜਾ ਸੁੱਟਣ ਦੀ ਸਾਜਿਸ਼ ਕੀਤੀ ਗਈ ਸੀ ਇਸ ਦਰਵਾਜ਼ੇ ਤੋਂ ਲੰਘ ਕੇ ਅਗਲੇ ਪਾਸੇ ਆਉਂਦਾ ਰੁਸ਼ਨਾਈ ਦਰਵਾਜ਼ਾ ਲਾਹੌਰ ਦੇ 12 ਦਰਵਾਜ਼ੇ ਸੀ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਰਾਤ ਮੌਕੇ ਕਿਉਂਕਿ ਹਮਲਾਵਾਰ ਜਿਹੜੇ ਆ ਉਹ ਲਾਹੌਰ ਦੇ ਦਿੱਤੇ ਕਈ ਵਾਰ ਉਹਨਾਂ ਨੇ ਹਮਲੇ ਕੀਤੇ ਸੋ ਇਹ ਰੁਸ਼ਨਾਈ ਦਰਵਾਜ਼ਾ ਜਿਹੜਾ ਲਾਹੌਰ ਦਾ ਇਹ ਖੁੱਲਾ ਰਹਿੰਦਾ ਸੀ ਬਾਕੀ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਪਰ ਖਾਲਸੇ ਰਾਜ ਦੇ ਖਤਮ ਹੋਣ ਤੋਂ ਬਾਅਦ ਇਹ ਦਰਵਾਜ਼ਾ ਬੰਦ ਹੈ ਬਾਕੀ ਲਾਹੌਰ ਦੇ ਸਾਰੇ ਦਰਵਾਜ਼ੇ ਜਿਹੜੇ ਆ ਉਹ ਖੁੱਲ ਚੁੱਕਿਆ ਤੇ ਲਾਹੌਰ ਜਿਹੜਾ ਉਹ ਦੂਰ ਦੂਰ ਤੱਕ ਆਪਣੇ ਚਾਰ ਚਫੇਰੇ ਕਈ ਪਿੰਡਾਂ ਨੂੰ ਆਪਣੇ ਕਲਾਵੇ ਵਿੱਚ ਲੈ ਚੁੱਕਾ ਆ ਸੁਣਿਆ ਹੈ ਕਿ ਲਾਹੌਰ ਦਾ ਰੁਸ਼ਨਾਈ ਦਰਵਾਜ਼ਾ ਜਦੋਂ ਵੀ ਖੁੱਲਿਆ ਖਾਲਸਾ ਰਾਜ ਖੋਲੇਗਾ ਤੇ ਇਹ ਦਿਨ ਕਦੋਂ ਆਵੇਗਾ ਇਹ ਤਾਂ ਸਮੇਂ ਦੇ ਗਰਭ ਚ ਹੈ ਪਰ ਸੁਣਿਆ ਹੈ ਕਿ ਇਹ ਰੁਸ਼ਨਾਈ ਦਰਵਾਜ਼ਾ ਜਦੋਂ ਵੀ ਖੁੱਲਿਆ ਉਦੋਂ ਖਾਲਸਾ ਹੀ ਇਸ ਨੂੰ ਆ ਕੇ ਖੋਲੇਗਾ ਰੁਸ਼ਨਾਈ ਦਰਵਾਜ਼ੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਉਹਨਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਸੀ ਤਾਂ ਇਹ ਵੀ ਕਈ ਸੌ ਸਾਲ ਪੁਰਾਣੀਆਂ ਤਸਵੀਰਾਂ ਹੋਣਗੀਆਂ ਸੋ ਇਹ ਲਾਹੌਰ ਦਾ ਰੁਸ਼ਨਾਈ ਦਰਵਾਜ਼ਾ ਕਦੋਂ ਖੁੱਲੇਗਾ ਤੇ ਕਦੋਂ ਖਾਲਸਾ ਰਾਜ ਇਹਨੂੰ ਖੋਲੇਗਾ ਸਮਾਂ ਜ਼ਰੂਰ ਆਵੇਗਾ 36 ਦੇ ਵਿੱਚ ਬਣਿਆ ਸੀ ਜੀ ਤਾਂ ਮੈਂ ਦੱਸ ਰਿਹਾ ਕਿ ਰੁਸ਼ਨਾਈ ਗੇਟ ਫਰਮ ਦਾ ਪਰਸ਼ੀਅਨ ਗੇਟ ਫਲਾਈਟ ਦਾ ਲੋਹੋਂਟੇਾ ਕੀ 11 ਗੇਟ ਜਿਹੜਾ ਬਟ ਚੇਂਜ ਹੋ ਚੁੱਕਿਆ ਬਟ ਰੁਸ਼ਨਾਈ ਗੇਟ ਅਜ ਵੀ ਆਪਣੀ オリジナル ਕੰਡੀਸ਼ਨ ਦੇ ਵਿੱਚ ਮਿਲੇਗਾ ਇਹ 1566 ਦੇ ਵਿੱਚ ਬਣਿਆ ਸੀ 1500 ਸ਼ਰਟ ਜੀ ਸੋ ਕਈ ਸੌ ਸਾਲ ਪੁਰਾਣਾ ਕਿਲਾ ਤੇ ਇਹ ਰੁਸ਼ਨਾਈ ਗੇਟ ਅੱਜ ਵੀ ਕੈਮ ਆ ਸੋ ਆਵਾਜ਼ ਥੋੜੀ ਇਸ ਸਟੋਰੀ ਦੇ ਵਿੱਚ ਖਰਾਬ ਸੀ ਪਰ ਫਿਰ ਮਾਫੀ ਚਾਹੁੰਦੇ ਆ ਪਰ ਤੁਸੀਂ ਫਿਰ ਵੀ ਇਸ ਸਟੋਰੀ ਨੂੰ ਪੂਰਾ ਦੇਖਿਆ ਸ਼ੇਅਰ ਕੀਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ